ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਆਪਣੇ ਭੈਣਾਂ ਭਰਾਵਾਂ ਵਾਸਤੇ ਇੱਕ ਬਹੁਤ ਪਿਆਰਾ ਜਿਹਾ lok geet ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏਗਾ। ਸੋ ਦੇਖਦੇ ਹਾਂ, ਫਿਰ ਸੁਣਦੇ ਹਾਂ lok geet ਦੇ ਵਿੱਚ ਇੱਕ ਥਾਣੇਦਾਰਨੀ ਆਪਣੇ ਥਾਣੇਦਾਰ ਤੋਂ ਕੀ ਮੰਗ ਕਰਦੀ ਆ ਤੇ ਕਿਵੇਂ ਮੰਗ ਕਰਦੀ ਆ ਤੇ ਕੀ ਕੀ ਕਹਿੰਦੀ ਆ। ਆ ਜਾਓ ਫਿਰ ਆਪਾਂ ਸੁਣਦੇ ਹਾਂ ਇਸ lok geet ਦੇ ਵਿੱਚ ਤੇ ਆਨੰਦ ਮਾਣਦੇ ਇਸ lok geet ਦਾ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, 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 ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ ਦੋ ਮੰਜੀਆਂ ਦੀ ਥਾਂ। ਤੂੰ ਵੀ ਸੌਵੇਂ ਮੈਂ ਵੀ ਸੌਵਾਂ, ਭੁੰਜੇ ਸੌਵੇਂ ਤੇਰੀ ਮਾਂ। ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ। ਤੂੰ ਵੀ ਤੈਰੇ ਮੈਂ ਵੀ ਤੈਰਾਂ, ਗੋਤੇ ਖਾਵੇ ਤੇਰੀ ਮਾਂ। ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਸਵੀਮਿੰਗ ਪੂਲ ਬਣਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ, ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ, ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ, ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ। ਤੂੰ ਵੀ ਖਾਵੇਂ ਮੈਂ ਵੀ ਖਾਵਾਂ, ਭਾਂਡੇ ਧੋਵੇ ਤੇਰੀ ਮਾਂ। ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ, ਵੇ ਥਾਣੇਦਾਰਾ ਬਰਗਰ ਪੀਜ਼ਾ ਮੰਗਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਮੱਝਾਂ ਗਾਵਾਂ ਲਿਆ, ਵੇ ਥਾਣੇਦਾਰਾ ਮੱਝਾਂ ਗਾਵਾਂ ਲਿਆ। ਦੁੱਧ ਮੈਂ ਵੀ ਪੀਵਾਂ ਤੂੰ ਵੀ ਪੀਵੇਂ, ਗੋਹਾ ਸੁੱਟੇ ਤੇਰੀ ਮਾਂ। ਵੇ ਥਾਣੇਦਾਰਾ ਮੱਝਾਂ ਗਾਵਾਂ ਲਿਆ, ਵੇ ਥਾਣੇਦਾਰਾ ਮੱਝਾਂ ਗਾਵਾਂ ਲਿਆ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, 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 ਵੇ ਥਾਣੇਦਾਰਾ ਆਡੀ ਗੱਡੀ ਲਿਆ, ਵੇ ਥਾਣੇਦਾਰਾ ਆਡੀ ਗੱਡੀ ਲਿਆ। ਮੈਂ ਵੀ ਬੈਠਾ ਤੂੰ ਵੀ ਬੈਠੇ, ਧੱਕਾ ਲਾਵੇ ਤੇਰੀ ਮਾਂ। ਵੇ ਥਾਣੇਦਾਰਾ ਆਡੀ ਗੱਡੀ ਲਿਆ, ਵੇ ਥਾਣੇਦਾਰਾ ਆਡੀ ਗੱਡੀ ਲਿਆ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ, ਵੇ ਥਾਣੇਦਾਰਾ ਉੱਚਾ ਚੁਬਾਰਾ ਪਾ।